ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਨਾ ਆਪਣੇ ਵੀਰ ਭਰਾ ਵਾ, ਉਹਨਾਂ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ ਆ। ਇਹ ਖੁਦ ਹੀ ਨਸਲ ਬਣਾਉਂਦੇ ਆ ਤੇ ਕੱਲੇ ਕੱਲੇ ਕਬੂਤਰ ਦਾ ਵਿਖਾਵਾਂਗੇ। ਚਲੋ ਪਹਿਲਾਂ ਆਹ ਵਿਖਾਓ ਨਾਰੀ। ਇਹ ਫੜਿਆ ਕਿ ਲਿਆਂਦਾ ਜੋ?
ਇਹ ਆਪਣਾ ਘਰ ਦਾ ਬੱਚਾ ਸੀ।
ਅੱਛਾ, ਘਰ ਦਾ ਬੱਚਾ, ਠੀਕ ਹੈ। ਬਾਕੀ ਕਮੈਂਟਾਂ 'ਚ ਤੁਸੀਂ ਦੱਸਿਓ ਵੀ ਕਿਹੜੀ ਨਸਲ ਆ। ਨਸਲ ਨੂੰ ਤਾਂ ਸਾਨੂੰ ਨਹੀਂ ਜੋ ਵੀਰ ਜੀ ਪਤਾ। ਇਹ ਹੈਗਾ ਜੋ ਨਰ, ਇਹਦਾ ਪਰ ਵਿਖਾਓ, ਕੱਟਿਆ ਲੱਗਦਾ।
ਹਾਂਜੀ।
ਹੂੰ ਆ ਇਹਦਾ ਪਰ ਜੋ, ਆਹ ਦੀ ਬੰਦ, ਇੱਕ ਪੱਤੇ ਦੀ ਪੂਛ ਆ ਇਧਰੋਂ। ਇਹ ਜੋੜਾ ਲੱਗਾ ਵਾ ਆ ਜੋ, ਤੇ ਆ ਇਹਦੇ ਨਾਲ ਮਾਦੀ ਲੱਗੀ ਆ। ਹੁਣ ਮਾਦੀ ਦਾ ਤੁਹਾਨੂੰ ਸ਼ੌਂਕ ਕਰਾਉਣੇ ਨਾਲ ਹੀ। ਛੱਡ ਦੋ, ਬਾਹਰ ਹੀ ਛੱਡੀ ਜਾਵਾ ਹੁਣ। ਆ ਲਓ, ਆ ਇਹਦੇ ਨਾਲ ਲੱਗੀ ਜੋ ਕਬੂਤਰੀ। ਇਹ ਵੀ ਘਰ ਦੀ ਆ?
ਨਹੀਂ, ਇਹ ਫੜੀ ਸੀ ਆਪਾਂ।
ਅੱਛਾ, ਇਹ ਫੜੀ ਸੀ ਕਬੂਤਰੀ।
ਹਾਂਜੀ।
ਨੰਬਰ ਨੰਬਰ ਹੈ ਕਿ ਮੋਹਰ ਮਾਰੀ?
ਇਹ ਮੋਹਰ ਲੱਗੇ ਦੋ ਇਹਦੇ।
ਅੱਛਾ, ਦੋ ਮੋਹਰਾਂ ਤੇ ਆ ਇਹਦਾ ਪਰ ਆ।
ਹਾਂਜੀ।
ਹੂੰ ਬੱਚਾ ਬੁੱਚਾ ਕਢਾਇਆ ਇਹਦੇ ਕਿ ਨਹੀਂ?
ਹਾਂਜੀ, ਚਾਰ ਬੱਚੇ ਇਹਨਾਂ ਦੇ ਗਾਂ ਨਿਕਲੇ ਜੀ।
ਚਾਰ ਬੱਚੇ ਇਹਨਾਂ ਦੇ ਰੱਖੇ ਇਹਨਾਂ ਨੇ ਗਾਂ, ਨਸਲ ਬਣਾਉਂਦੇ ਇਹਨਾਂ ਦੀ ਗਾਂ। ਹੂੰ ਠੀਕ ਆ।
ਗੋਲ ਕੀਤੇ ਬੱਚੇ।
ਆਹੋ, ਇਹ ਜਿਹੜਾ ਜੋੜਾ ਵਿਖਾਇਆ ਨਾ ਉਹਦੇ ਬੱਚੇ ਆ। ਆ ਪੱਠਾ ਕਿ ਪੱਠੀ ਆ?
ਇਹ ਪੱਠਾ।
ਅੱਛਾ, ਇਹ ਪੱਠਾ ਪਹਿਲਾ ਵਾ?
ਹਾਂਜੀ।
ਅੱਛਾ, ਪਹਿਲਾ ਪੱਠਾ ਜੀ। ਹੂੰ ਵਿਖਾਓ ਪੂਰਾ, ਛੱਡੋ। ਤਿੰਨ ਤਿੰਨ ਪਰਦਾ ਹੋਇਆ ਜੀ, ਗੋਲ ਕਰਤਾ ਇਹਨਾਂ ਨੇ।
ਹਾਂਜੀ।
ਮਤਲਬ ਇਹ ਬਰੀਡਿੰਗ ਵਾਸਤੇ ਰੱਖੇਗਾ, ਨਸਲ ਹੀ ਬਣਾਉਣੀ ਇਹਨਾਂ ਨੇ। ਤੇ ਆ ਇਹਦਾ ਨਾਲ ਦੂਜਾ ਪੱਠੀ ਆ ਸ਼ਾਇਦ।
ਹਾਂਜੀ।
ਇਹ ਵੀ ਗੋਲ ਕੀਤੀ ਇਹਨਾਂ ਨੇ। ਹੂੰ ਇਹ ਵੀ ਤਿੰਨ ਪਰ ਦੀ ਆ। ਇੱਕੋ ਝੋਲੀ ਦੇ ਬੱਚੇ ਦੋਵੇਂ?
ਹਾਂਜੀ, ਇੱਕੇ ਝੋਲੀ ਦੇ।
ਇੱਕ ਝੋਲੀ ਦੇ ਗੋਲਡਨ ਬੱਚੇ, ਗੋਲਡਨ ਆ ਜਾਣਾ।
ਹਾਂਜੀ।
ਬਾਕੀ ਕਮੈਂਟ ਕਰਕੇ ਦੱਸ ਦੇਣਗੇ ਵੀਰ ਕਿਹੜੀ ਨਸਲ ਆ। ਚਲੋ ਛੱਡੋ। ਆ ਦੂਜੇ ਦੋ ਬੱਚੇ ਦੂਜੀ ਝੋਲੀ ਦੇ ਬੱਚੇ ਆ, ਛੋਟੇ ਅਜੇ। ਇਹ ਕਿੰਨੇ ਪਰ ਦਾ ਹੋ ਗਿਆ ਬੱਚਾ ਇਹ?
ਇਹ ਮਸਾਂ ਇੱਕ ਦੋ ਪਰਦਾ ਹੀ ਆ।
ਅਜੇ ਅੱਖ ਇਹਨੇ ਸਾਫ਼ ਕਰਨੀ ਅਜੇ। ਆਹ ਵੇਖੋ, ਪਰਾਂ 'ਚ ਕੋਈ ਗੈਪ ਨਹੀਂ। ਬਰੀਡਿੰਗ ਵਾਸਤੇ ਮਤਲਬ ਬੱਚੇ ਗੋਲ ਕਰਤੇ ਇਹਨਾਂ ਨੇ।
ਹੂੰ ਆ ਇਹਦੇ ਨਾਲ ਦਾ ਨਾ ਆਹ ਵਿਖਾਓ।
ਹਾਂਜੀ।
ਆ ਇਸੇ ਝੋਲੀ ਦਾ ਬੱਚਾ, ਮਤਲਬ ਇਹਦਾ ਹੀ, ਪਤਾ ਨਹੀਂ ਇਹ ਪੱਠੀ ਲੱਗਦੀ ਕਿ ਪੱਠਾ?
ਇਹ ਮੇਰੇ ਹਿਸਾਬ ਨਾਲ ਪੱਠੀ ਹੋ ਗਈ।
ਅੱਛਾ, ਇਹ ਪੱਠੀ ਆ।
ਹਾਂਜੀ।
ਤੇ ਉਹ ਪੱਠਾ।
ਹਾਂਜੀ।
ਲਓ, ਇਹਦੇ ਪਰ ਬੰਨੇ, ਮਤਲਬ ਪਹਿਲਾਂ ਇਹ ਉੱਡ ਗਿਆ ਸੀ ਤੇ ਅਜੇ ਗੋਲ ਨਹੀਂ ਕੀਤਾ ਇਹਨੇ। ਮੇਰੇ ਹਿਸਾਬ ਇੱਕ ਇੱਕ ਝਾੜੀ ਲੱਗਦੀ।
ਹਾਂਜੀ, ਇਹ ਬੰਨੇ ਪਰ ਵਾਲੇ ਛੇ ਛੇ ਪਰ ਬੰਨੇ ਦੇ ਸਾਈਡ ਵਾਲੇ।
ਹੂੰ ਉੱਡ ਗਿਆ ਸੀ ਇੱਕ ਵਾਰੀ, ਹੁਣ ਨਹੀਂ ਇਹ ਉੱਡਦਾ। ਪੂਛ ਵਿਖਾਓ ਇਹਦੀ, ਬੰਦ ਪੂਛ ਵੇਖ ਲਓ, ਫੜ ਫੁੜ ਕੇ ਨਹੀਂ ਕਰਦੇ, ਇੱਕ ਪੱਤੇ ਦੀ ਪੂਛ।
ਹਾਂ।
ਹੂੰ ਆ ਜਿਹੜੇ ਤੀਜੀ ਝੋਲੀ ਦੇ ਉਹਦੇ ਬੱਚੇ ਆ, ਇਹ ਉਹਦੇ ਆ ਕਿ ਹੋਰ ਕਿਸੇ ਜੋੜੇ ਦੇ?
ਨਹੀਂ, ਹੋਰ ਜੋੜੇ ਥੱਲੇ ਜੋੜਾ।
ਅੱਛਾ, ਇਹ ਹੋਰ ਕਿਸੇ ਜੋੜੇ ਦੇ ਆ।
ਹਾਂਜੀ।
ਉਹ ਜੋੜਾ ਵਾ ਥੱਲੇ ਆ, ਉਹ ਵੀ ਤੁਹਾਨੂੰ ਸ਼ੌਂਕ ਵੀ ਕਰਾਵਾਂਗੇ ਦਾ। ਇਹ ਵੀ ਬੱਚੇ ਗੋਲ ਕਰਤੇ ਆ।
ਹਾਂਜੀ, ਇਹ ਜ਼ੀਰੋ ਕਲੀ ਦਾ ਜੇ।
ਹੂੰ ਅਜੇ ਅੱਖ ਨਹੀਂ ਇਹ ਮਤਲਬ ਸਾਫ਼ ਕਰੂਗਾ ਹੌਲੀ ਹੌਲੀ।
ਹਾਂ।
ਇਹ ਥੋੜੇ ਡਾਰਕ ਹੋਣਗੇ। ਇੱਕ ਆਹ ਵਾ ਇਹਦਾ ਭਰਾ, ਪਤਾ ਨਹੀਂ ਭਰਾ ਕਿ ਭੈਣ ਆ। ਹੂੰ ਇਹਦਾ ਪਰ ਵਿਖਾਓ, ਇਹਦੇ ਪਰ ਤੇ ਹੈਗੇ ਸਹੀ ਆ, ਗੋਲ ਨਹੀਂ ਆਏ।
ਹਾਂ।
ਆ ਲਓ, ਇਹਦੀ ਵੀ ਬੰਦ ਹੀ ਪੂਛ ਆ। ਹੂੰ ਇਹ ਨਸਲ ਤੁਸੀਂ ਕਮੈਂਟਾਂ 'ਚ ਦੱਸਣੀ ਆ ਵੀ ਕਿਹੜੀ ਆ, ਸਾਨੂੰ ਨਹੀਂ ਵੀਰ ਜੀ ਪਤਾ, ਅਸੀਂ ਹੈਗੇ ਅਣਜਾਣ ਬੰਦੇ। ਆਹ ਵੀਰ ਜੀ ਕਿਹੜੀ ਨਸਲ ਦਾ ਹੈਗਾ ਕਬੂਤਰ ਇਹ, ਸਾਨੂੰ ਨਹੀਂ ਇਹਦੇ ਬਾਰੇ ਪਤਾ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਹੜੀ ਨਸਲ ਦਾ। ਰੰਗ ਵਿਖਾਓ ਇਹਦਾ ਪੂਰਾ ਕਿਹੜਾ ਆਹ ਇਹਦਾ ਰੰਗ ਜੋ ਪੱਲੇ ਵੀ ਸਲੇਟੀ ਆ। ਤੇ ਆਹ ਵੇਖੋ ਚਾਕਲੇਟ।
ਇਹ ਫੜਿਆ ਆਪਾਂ ਇਹਦੇ ਪੈੜੀ ਕੜੀ ਪਈ ਟੈਲੀਫੋਨ ਵਾਲੀ।
ਇਹ ਫੜਿਆ, ਇਹਦੇ ਪੈਰ 'ਚ ਨੰਬਰ ਪਿਆ ਇਦਾਂ ਹੀ। ਆ ਜਾਓ, ਪੂਛ ਵਿਖਾਓ ਇਹਦੀ, ਪੂਛ ਸਲੇਟੀ ਆ ਵੇਖ ਲਓ। ਬੜੀ ਛਾਵੇਂ ਕਰੋ ਹੈ ਨੂੰ ਹੈ। ਹਾਂ, ਇਹ ਛਾਵੇਂ ਵੇਖ ਲਓ। ਇਹਦੀ ਨਸਲ ਦੱਸਣੀ ਜੋ ਕਿਹੜੀ ਆ। ਦੂਜੇ ਪੱਲੇ 'ਚ ਵੀ ਉਦਾਂ ਹੀ ਆ, ਮਤਲਬ ਸਲੇਟੀ ਪਰ ਹੈਗੇ ਕਿ?
ਹਾਂਜੀ ਹਾਂਜੀ।
ਅੱਛਾ, ਇੱਕੋ ਜਿਹਾ ਹੀ ਪਰ ਦੋਵੇਂ ਆ। ਹੂੰ ਪਰ ਆ ਇੱਧਰਲਾ ਖੋਲੋ, ਕੋਈ ਗੈਪ ਨਹੀਂ ਹੈਗਾ ਪਰ, ਹਨਾ?
ਹਾਂਜੀ।
ਕਢਾਇਆ ਦਾ ਬੱਚਾ ਬੁੱਚਾ?
ਨਹੀਂ, ਇਹਦੇ ਬੱਚੇ ਨਹੀਂ ਕਢਾਏ।
ਅੱਛਾ, ਮਤਲਬ ਜੋੜੇ ਲਾਇਆ, ਹੁਣ ਲਾਉਣਾ।
ਹਾਂਜੀ।
ਹੂੰ ਦੱਸਿਓ ਵੀਰ ਜੀ ਇਹ ਕਿਹੜੀ ਨਸਲ ਦਾ ਵਾ, ਕਮੈਂਟ ਕਰਕੇ, ਕਿਹੜੀ ਬਲੱਡ ਲਾਈਨ ਦੇ ਵਿੱਚੋਂ ਹੈਗਾ। ਹੂੰ ਠੀਕ ਆ। ਇੱਕ ਆ ਇਹਨਾਂ ਦੀ ਘਰ ਦੀ ਨਸਲ ਹੈ ਹੁਣ।
ਇਹ ਵੀ ਹੁਣ ਕਮੈਂਟਾਂ 'ਚ ਦੱਸਿਓ ਵੀ ਕਿਹੜੀ ਨਸਲ ਆ। ਆ ਜੇ ਇਹਦਾ ਪਰ ਇਹਦਾ ਮਾਂ ਮਾਂ ਪਿਓ ਵੀ ਵਿਖਾਵਾਂਗੇ। ਹੂੰ ਇਹਦੀ ਪੂਛ ਬੰਦ ਹੈ ਇੱਕ ਪੱਤੇ ਦੀ। ਆ ਜੇ ਇਹਦਾ ਪੂਰਾ ਰੰਗ। ਹੂੰ ਦੂਜੀ ਇਹਦੀ ਭੈਣ ਜਿਹੜੀ ਉਹ ਬਾਹਰ ਇੱਥੇ ਉੱਡ ਗਈ ਆ, ਤੇ ਉਹ ਵੀ ਤੁਹਾਨੂੰ ਵਿਖਾਉਣੇ ਫੜ ਕੇ ਨਾਲ ਹੀ। ਹੂੰ ਚਾ ਛੱਡ ਦੋ। ਆ ਵੀ ਉਹ ਜਿਹੜਾ ਤੁਹਾਨੂੰ ਹੁਣੇ ਬੱਚਾ ਵਿਖਾਇਆ, ਉਹਦੀ ਆਹ ਦੀ ਭੈਣ ਆ। ਇੱਕੋ ਝੋਲੀ ਦੇ ਦੋ ਬੱਚੇ ਆ। ਆ ਇਹਦਾ ਪਰ ਜੋ। ਹੂੰ ਇਹਦਾ ਤੁਹਾਨੂੰ ਹੁਣੇ ਮਾਂ ਪਿਓ ਵਿਖਾਉਣੇ ਆ। ਇਹ ਕਿਹੜੀ ਨਸਲ 'ਚ ਹੈਗਾ ਇਹ ਦੱਸਿਓ ਜ਼ਰੂਰ। ਮਾਂ ਪਿਓ ਵਿਖਾਵਾਂਗੇ ਫਿਰ ਦੱਸਿਓ ਵੀ ਕਿਹੜੀ ਨਸਲ 'ਚ ਹੈਗਾ ਇਹ। ਠੀਕ ਆ। ਜਿਹੜੇ ਤੁਹਾਨੂੰ ਉਹਨੇ ਬੱਚੇ ਵਿਖਾਏ ਨਾ, ਉਹਨਾਂ ਦਾ ਪਿਓ ਵਿਖਾਵਾਂਗੇ, ਮਾਂ ਨਹੀਂ ਮਤਲਬ ਹੈਗੀ ਵੀਰ ਕਹਿੰਦਾ। ਉਹ ਬਾਹਰ ਛੱਡਤਾ ਜੋ। ਲਿਆ ਆ ਇਹਨਾਂ ਦਾ ਪਿਓ ਆ, ਇੱਥੇ ਰਹਿਣ ਦਿਓ ਅੱਖ। ਹੂੰ ਆ ਇਹਦਾ ਪੂਰਾ ਰੰਗ ਜੋ। ਆ ਇਹਦੇ ਪਰ ਆ। ਇਹਦੇ ਬੱਚੇ ਉਹ ਜਿਹੜੇ ਹੁਣੇ ਤੁਹਾਨੂੰ ਵਿਖਾਏ ਦੋ। ਇਹ ਫੜਿਆ?
ਹਾਂਜੀ, ਇਹਦੇ ਪੈਰੀਂ ਆਵੇ ਨਾ ਨੰਬਰ ਹੈ ਟੈਲੀਫੋਨ ਵਾਲਾ।
ਅੱਛਾ, ਇਹਦੇ ਵੀ ਨੰਬਰ ਹੀ ਆ, ਪੁਰਾਣਾ ਹੀ ਆ।
ਹਾਂਜੀ ਹਾਂਜੀ
ਇਹਦੇ ਪੰਜੇ ਵਾਹਵਾ ਜਾਮਣੀ ਨਾਲੇ।
ਹਾਂਜੀ
ਹੂੰ ਅੱਛਾ, ਨੰਬਰ ਤੇ ਆਇਆ ਇਹ।
ਹਾਂਜੀ।
ਇਹਦੇ ਬੱਚੇ ਤੋਂ ਚੰਗਾ ਰਿਜ਼ਲਟ ਇਹਦਾ ਵੀ। ਮਤਲਬ ਇਹਦੀ ਉਹ ਬੱਚਿਆਂ ਦੀ ਮਾਂ ਜਿਹੜੀ ਉਹ ਨਹੀਂ ਹੈਗੀ, ਉਹ ਭੱਜ ਗਈ, ਮਤਲਬ ਮੌਸਮ ਮੌਸਮ ਹਨੇਰ 'ਚ ਚਲ ਗਈ। ਤੇ ਹੁਣ ਇਹ ਵਿਚਾਰਾ ਹੋਰ ਕਿਸੇ ਨਾਲ ਆਇਆ ਜੋੜੇ, ਫਿਰ ਉਹਦੇ ਗਾਂਹ ਬੱਚੇ ਜਿਹੜੇ ਨਿਕਲਣਗੇ ਉਹ ਵੀ ਤੁਹਾਨੂੰ ਵਿਖਾਵਾਂਗੇ।
ਹੁਣ ਇਹ ਜਿਹੜੀ ਇਹਦੇ ਨਾਲ ਕਬੂਤਰੀ ਲੱਗੀ ਉਹ ਵੀ ਤੁਹਾਨੂੰ ਵਿਖਾਉਣੀ ਆ।
ਆ ਹੁਣ ਜਿਹੜੀ ਲੱਗੀ ਉਹ ਲੈ ਕੇ ਆਇਓ, ਲੈ ਆਓ, ਛੱਡ ਦਿਓ ਇਹਨੂੰ। ਆਹ ਲੱਗੀ ਉਹ ਕਬੂਤਰ ਨਾਲ ਹੁਣ ਬੱਚੇ ਪਾਲਣ ਦੀ ਆ। ਚੱਲ ਛੱਡੋ ਇਹਨੂੰ, ਵਿਖਾਓ ਪਰ ਇਹਦਾ। ਲਓ ਆਹਦੇ ਬਾਹਰਲੇ ਤਿੰਨ ਵੇਖ ਲਓ, ਨੌਵੀਂ ਲੰਬੀ। ਆਹ ਇਹਦਾ ਰੰਗ ਆ। ਇਹ ਦੱਸਿਓ ਕਮੈਂਟ ਕਰਕੇ ਕਿਹੜੀ ਨਸਲ 'ਚ ਤੇ ਕਿੱਦਾਂ ਦਾ ਜੋੜਾ ਲੱਗਾ। ਹੂੰ ਆ ਉਹਦੇ ਬੱਚੇ ਦੋ ਨਾ ਇਸੇ ਜੋੜੇ ਦੇ ਨਾ ਹੁਣ।
ਇਸੇ ਜੋੜੇ ਦੇ ਕਬੂਤਰੀ ਬਣਾਈ ਕਿਤੇ।
ਆ ਜੇ ਦੋ ਆ ਇੱਟ ਦੇ ਪਾਓ ਇਹਨੂੰ ਵੀ ਦੂਜੇ ਨੂੰ। ਆ ਦੋ ਬੱਚੇ ਪਾਲਣ ਦੇ ਏਡੇ ਏਡੇ ਹੋ ਗਏ ਜੀ। ਹੂੰ ਸੋਹਣੇ ਆ। ਛੱਡ ਦਿਓ ਇਹਨਾਂ ਨੂੰ ਵੀ ਅੰਦਰ। ਕਬੂਤਰੀ ਦਾ ਕਰੋ ਸ਼ੌਂਕ। ਇਹ ਮਤਲਬ ਫੜੀ ਆ?
ਹਾਂਜੀ, ਫੜੀ ਆ।
ਇਹ ਚੌਵੀ ਚ ਫੜੀ ਨੇ ਪਿਛਲੇ ਸਾਲ।
ਹਾਂਜੀ।
ਅੱਛਾ ਅੱਛਾ, ਆ ਜਾ।
ਰੰਗ ਲੱਗੇ ਇਸ ਲਈ।
ਆਹ ਖੱਟੇ ਰੰਗ ਨਜ਼ਰ ਆਉਂਦੇ, ਰੰਗ ਵਿਖਾ ਦਿਓ ਫਿਰ ਹੀ ਵੈਸੇ। ਆ ਪੁਰਾਣੇ ਹਰੇ ਵੀ ਲੱਗੇ ਨਾਲ।
ਹਰੇ ਰੰਗ, ਡਬਲ ਰੰਗ ਲੱਗਾ।
ਇਹ ਮੋਹਰ ਮਾਰਦੇ ਕਿੱਦਾਂ?
ਨਹੀਂ, ਨੰਬਰ ਆ ਪੈਰੀ ਇਹਦੇ।
ਅੱਛਾ, ਇਹ ਵੀ ਨੰਬਰ ਵਾਲਾ ਹੀ ਆ।
ਹਾਂਜੀ।
ਕਬੂਤਰੀ ਏ।
ਹਾਂਜੀ, ਆਹ ਨੰਬਰ ਤੇ ਪੈਰੀ।
ਆ ਵੇ ਇਹਦੇ ਪੈਰ 'ਚ ਵੀ ਨੰਬਰ ਆ। ਨੰਬਰ ਉਦਾਂ ਜੋੜਾ ਨੰਬਰ ਬੱਚਾ ਪਿਆ ਨਾ, ਉਹ ਨੰਬਰ ਹੈ ਨਾ, ਦੋ ਅੱਖਰਾਂ ਵਾਲਾ ਨੰਬਰ।
ਹਾਂਜੀ ਹਾਂਜੀ।
ਹੂੰ ਇਹ ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜੀ ਨਸਲ ਦੀ ਹੈ। ਠੀਕ ਆ, ਛੱਡ ਦੋ ਇਹਨੂੰ। ਆ ਇੱਕ ਨਾ ਕਬੂਤਰੀਆਂ ਪਹਿਲਾਂ ਵੇਖੋ, ਦੋਵੇਂ ਸਗੀਆਂ ਭੈਣਾਂ ਜੋ। ਇਹਨਾਂ ਦਾ ਮਾਂ ਪਿਓ ਜਿਹੜਾ ਨਾ ਮਤਲਬ ਮੌਸਮ ਖਰਾਬ ਕਰਕੇ ਉਹ ਕਬੂਤਰ ਨਿਕਲ ਗਏ, ਹਨੇਰੀ ਲੈ ਗਈ। ਆ ਜੋ ਇਹ ਜੋੜੇ ਲੱਗੀ ਕਿ ਨਹੀਂ ਉਦਾਂ ਹੀ ਅਜੇ?
ਇਹ ਆ ਲੱਗੀ ਜੋੜੇ ਆੜੀ।
ਅੱਛਾ, ਆਹ ਇੱਕ ਲੱਗੀ ਜੋੜੇ। ਹੂੰ ਪਰ ਵਿਖਾਓ ਇਹਦਾ ਹੁਣ। ਹੁਣ ਬਾਅਦ ਵਿੱਚ ਨਾ ਕਬੂਤਰ ਸਾਰੇ ਕੱਟ ਲਏ ਇਹਨਾਂ ਨੇ, ਜਦੋਂ ਨੁਕਸਾਨ ਹੋ ਗਿਆ, ਇਹ ਅੱਠ ਦਸ ਕਬੂਤਰ ਨਿਕਲ ਗਏ ਇਹਨਾਂ ਦੇ।
ਜਾਲ ਜੂਲ ਨਹੀਂ ਨਾ ਆਪਣੇ ਲੱਗਾ, ਤਾਂ ਕਰਕੇ ਕੱਟਣੇ ਪੈਂਦੇ ਫਿਰ।
ਹੂੰ ਕੱਟਣੇ ਤਾਂ ਪੈਂਦੇ, ਨਹੀਂ ਤਾਂ ਬੱਚੇ ਇੱਦਾਂ ਪਰਦਾਰ ਵੀ ਵੱਡੇ ਕਬੂਤਰ ਵੀ ਸਰ ਰਹਿਣਗੇ। ਆਹ ਜਾਲ ਨਹੀਂ ਨਾ ਲੱਗਾ ਇੱਧਰ ਦੇਖੋ, ਤਾਂ ਕਰਕੇ। ਚਲੋ ਛੱਡ ਦਿਓ ਇਹਨੂੰ। ਆਹ ਵਿਖਾਓ ਹੁਣ ਦੂਜੀ। ਦੋਵੇਂ ਇੱਕੋ ਝੋਲੀ ਜਿਹੀਆਂ ਨਿਕਲੀਆਂ ਕਿ ਵੱਖੋ ਵੱਖਰੀ ਜੀ?
ਹਾਂਜੀ। ਨਹੀਂ, ਇਹ ਵੇਖੋ ਵੱਖਰੀ ਆ, ਉਹ ਪਹਿਲੀ ਆ, ਬਾਅਦ ਚ ਨਿਕਲੀ।
ਅੱਛਾ, ਦੂਜੀ ਤੀਜੀ ਝੋਲੀ ਜੀ ਹੋਣੀ ਆ।
ਹਾਂਜੀ।
ਇਹਦੀ ਨਸਲ ਦੱਸਿਓ ਵੀ ਕਿਹੜਿਆਂ ਚੋਂ। ਨੂਰ ਤੋਂ ਬਾਅਦ ਇੱਕ ਰਿੰਗ ਆਉਂਦਾ ਨਜ਼ਰ ਆਉਂਦੇ ਹਲਕਾ ਜਿਹਾ। ਹੂੰ ਇਹ ਵੀ ਹੁਣ ਕਟਾਤੀ ਆ। ਹੂੰ ਸਹੀ ਆ, ਛੱਡ ਦੋ ਇਹਨੂੰ। ਆ ਇੱਕ ਕਬੂਤਰ ਦਾ ਕਰੋ ਸ਼ੌਂਕ। ਇਹ ਬਾਬਾ ਜੀ ਫੜਿਆ?
ਹਾਂਜੀ।
ਅੱਛਾ, ਇਹ ਵੀ ਫੜਿਆ। ਰੰਗ ਵਿਖਾਓ ਇਹਦਾ ਪੂਰਾ ਪਹਿਲਾਂ। ਹੂੰ ਠੀਕ ਆ। ਆ ਇਹਦਾ ਪਾ ਰਿਹਾ। ਹੂੰ ਪੂਛ ਆ ਲਓ, ਪੂਛ ਦੇ ਜਿਹੜੇ ਸੈਂਟਰ ਵਾਲੇ ਪਰ ਆ ਨਾ, ਵੇਖੋ ਬਾਹਰ ਨਜ਼ਰ ਆਉਂਦੇ ਆ। ਇਹ ਵੀ ਕਹਿੰਦੇ ਚੰਗੇ ਕਬੂਤਰ ਦੀ ਨਿਸ਼ਾਨੀ ਹੁੰਦੀ, ਬੈਲੈਂਸ ਬੜਾ ਹੁੰਦਾ ਦਾ ਪੂਛ ਦਾ। ਜਿੰਨਾ ਕੁ ਸਾਨੂੰ ਤਜਰਬਾ, ਅਸੀਂ ਆਪਣੇ ਤਜਰਬੇ ਨਾਲ ਦੱਸਣ ਦੇ ਆ। ਬਾਕੀ ਜਿਹਨੂੰ ਸਹੀ ਲੱਗੇ ਉਹ ਵੇਖ ਲਿਆ ਆਪਣੇ ਕਬੂਤਰਾਂ 'ਚ, ਜਿਹਨੂੰ ਨਾ ਲੱਗੇ ਉਹ ਜੋ ਮਰਜ਼ੀ ਕਰੇ। ਠੀਕ ਆ। ਆਹ ਜਿਹੜਾ ਹੁਣੇ ਤੁਹਾਨੂੰ ਕਾਲਾ ਕਬੂਤਰ ਵਿਖਾਇਆ ਨਾ, ਇਹਦੇ ਨਾਲ ਲੱਗੀ ਆ ਮਾਦੀ। ਇਹ ਫੜੀ ਆ ਕਿ ਲਿਆਂਦੀ ਆ?
ਇਹ ਫੜੀ।
ਅੱਛਾ, ਇਹ ਫੜੀ ਆ।
ਹਾਂਜੀ।
ਠੀਕ ਆ, ਪਰ ਪੂਰ ਵਿਖਾਓ ਇਹਦਾ ਹੁਣ।
ਪਰ ਨੂੰ ਬੰਨੇ ਆਵੇ ਤੇ ਚਾਰ ਚਾਰ ਬੰਨੇ, ਦੋ ਦੋ ਸਾਈਡ ਵਾਲੇ ਛੱਡ ਕੇ।
ਹੂੰ ਹੂੰ ਸਹੀ ਆ।
ਹੂੰ ਇਹਦੀ ਵੀ ਬੈਲੈਂਸ ਪੂਛ ਆ, ਪੂਛ ਵੀ ਵਿਖਾ ਦਿਓ ਇੱਕ ਵਾਰੀ।
ਬੱਚੇ ਪਾਲਦੀ ਆ।
ਉਹ ਬੱਚੇ ਪਾਲਦੀ ਆ, ਇਹਨੂੰ ਅੰਦਰ ਛੱਡ ਦੇਣਾ। ਹੂੰ ਠੀਕ ਆ। ਆ ਇੱਕ ਕਬੂਤਰ ਦੱਸਿਓ ਵੀ ਕਿਹੜੀ ਨਸਲ ਆ, ਰੰਗ ਵਿਖਾਓ ਪਹਿਲਾਂ ਇਹਦਾ, ਪਿੱਠ ਵਿਖਾਓ ਜੀ। ਹੂੰ ਮਤਲਬ ਫੜਿਆ ਵਾ?
ਹਾਂਜੀ ਫੜਿਆ, ਇਹ ਤਿੰਨ ਮੋਹਰਾਂ ਲੱਗੀਆਂ, ਹਰੇ ਰੰਗ ਲੱਗੇ ਥੱਲੇ ਗਾੜੇ।
ਕਦੋਂ ਫੜਿਆ? ਪੇ
ਇਹਨੂੰ ਆਪਣੇ ਕੋਲ ਹੋ ਗਏ ਤਿੰਨ ਕੁ ਸਾਲ ਹੋ ਗਏ ਆ।
ਮਤਲਬ ਵੀ ਮੇਨ ਸਭ ਤੋਂ ਪੁਰਾਣਾ ਇਹੋ ਹੀ ਆ?
ਹਾਂਜੀ ਹਾਂਜੀ।
ਅੱਛਾ, ਸਭ ਤੋਂ ਪੁਰਾਣਾ ਇਹੀ ਆ ਕਬੂਤਰ ਉਹਨਾਂ ਦਾ। ਹੂੰ ਰੰਗ ਤੇ ਨਹੀਂ ਹੋਣੇ ਹੁਣ ਲੱਗੇ ਹੋਣੇ।
ਨਹੀਂ, ਰੰਗ ਲੈ ਗਏ ਇਹਦੇ, ਗਾੜੇ ਰੰਗ ਲੱਗੇ ਹਰੇ।
ਹੂੰ ਕਬੂਤਰ ਚੰਗਾ ਵਾ। ਬਾਕੀ ਕਮੈਂਟ 'ਚ ਵੀਰ ਜੀ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ। ਹੂੰ ਛੱਡ ਦਿਓ। ਇੱਕ ਆਹ ਕਬੂਤਰ ਆ,
ਇਹ ਵੀਰ ਹੁਣਾਂ ਕੋਲੋਂ ਆਇਆ, ਇਹਨਾਂ ਕੋਲੋਂ ਹੀ ਸਲਾਰਾ ਟੈਡੀ ਕਬੂਤਰ।
ਇਹਦਾ ਰੰਗ ਵਿਖਾਓ ਹੁਣ। ਇਹ ਇਹਨਾਂ ਨੂੰ ਦਿੱਤਾ ਸੀ ਬੱਚੇ ਕਢਾਉਣ ਤੇ, ਤੇ ਨਹੀਂ ਇਹਦੇ ਪਰਲੇ ਪਰ ਵਿਖਾਓ ਹੁਣ ਖੋਲ ਕੇ ਦਾ। ਹੂੰ ਦਵੀਂ ਲੰਬੀ ਇਹਦੀ।
ਹੂੰ
ਦੂਜੇ ਤਿੰਨ ਆ ਕਿ ਦੋ ਦੋ ਪਰ ਇੱਧਰ ਵੀ?
ਇਧਰ ਹੀ ਦੋ ਹੀ ਆ, ਉਹ ਕੱਟ ਘੱਤੇ ਨਾ ਫਿਰ ਮੈਂ ਮੈਂ ਕਿਤੇ ਨਿਕਲ ਨਿਕਲ ਨਾ ਜਾਵੇ।
ਅੱਛਾ। ਹੂੰ ਹੂੰ ਆਹ ਇਹਦਾ ਪੂਰਾ ਰੰਗ ਜੋ। ਹੂੰ ਠੀਕ ਆ। ਸਾਰੇ ਹੁਣ ਕਬੂਤਰ ਬਾਹਰ ਕੱਢਤੇ ਆਪਾਂ। ਨਾ ਵੇਖੋ, ਜਿਹੜੇ ਜਿਹੜੇ ਤੁਹਾਨੂੰ ਵਿਖਾਏ ਸਾਰੇ ਬਾਹਰ ਆ ਗਏ ਆ। ਕੁਝ ਕਬੂਤਰ ਕਵਾਤਰ ਪੁੱਟੇ ਆ, ਆ ਗਏ ਸਾਰੇ। ਐਵੇਂ ਲਓ, ਇੰਨਾ ਛੋਟਾ ਜਿਹਾ ਸ਼ੌਂਕ ਆ ਤੇ ਬਲੱਡ ਚੰਗਾ ਰੱਖਿਆ। ਹੂੰ ਆ ਮੇਨ ਵੱਡਾ ਇੱਕ ਕਬੂਤਰ ਹੈ ਇਹਨਾਂ ਦਾ, ਲਾਲ ਲਾਲ ਅੱਖ ਵੀ ਚੈੱਕ ਕਰੋ ਪਹਿਲਾਂ। ਹੂੰ ਆ ਜਾ, ਇਹ ਲਕਵੇ 'ਚ ਆ।
ਸਾਡੇ ਬੱਚੇ ਕਰਦਾ ਤਾਂ ਬੱਚੇ ਬੱਚੇ ਦੇ ਨਿਕਲੇ।
ਬੱਚੇ ਇਹਦੇ ਨਿਕਲਦੇ, ਪਾਲਣ ਦੇ ਆ ਬੱਚੇ ਆ। ਇਹਦੇ ਪਰ ਜੋ ਆ ਇਹਦੇ ਪੂਛ ਆ। ਹੂੰ ਹਾਂ, ਇਹਦਾ ਰੰਗ ਆ। ਇਹ ਕਿਹੜੀ ਬਲੱਡ ਲਾਈਨ 'ਚ ਹੋਊਗਾ ਫਿਰ? ਇਹ ਹੁਣ ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜੀ ਬਲੱਡ ਲਾਈਨ ਹੈਗੀ ਆ। ਅੱਖ ਵਿਖਾਓ ਇਹਦੀ ਲਾਲ ਫੇਰ ਇੱਕ ਵਾਰੀ, ਨਾਲ ਉੱਤੇ ਪਲਕਾਂ ਚੈੱਕ ਕਰਿਓ ਤੇ ਚੁੰਝ ਦਾ ਮੋਹਰਾ ਤੇ ਸਿਰ। ਇਹਦੇ ਨਾਲ ਕਿਹੜੀ ਕਬੂਤਰੀ ਲੱਗੀ?
ਇਹਦਾ ਕੁੱਡੇ ਜੇ।
ਉਹ ਵੀ ਤੁਹਾਨੂੰ ਜੋੜਾ ਵਿਖਾਉਣੇ ਇਦਾਂ ਹੀ। ਚਲੋ ਛੱਡ ਦਿਓ ਇਹਨੂੰ। ਆੜਾ ਜਿਹੜਾ ਤੁਹਾਨੂੰ ਹੁਣੇ ਕਬੂਤਰ ਵਿਖਾਇਆ ਨਾ, ਆ ਉਹਦੇ ਨਾਲ ਕਬੂਤਰੀ ਲੱਗੀ ਆ। ਇਹ ਮੁੱਲ ਖਰੀਦੀ ਸੀ ਨਾ?
ਹਾਂਜੀ।
ਹੂੰ। ਬਾਕੀ ਕਿਸੇ ਵੀਰ ਕੋ ਕਬੂਤਰ ਨਾਲ ਦੀ ਕੋਈ ਕਬੂਤਰੀ ਡਾਰਕ ਲਾਲ ਚੱਕ 'ਚ ਹੋਈ ਤਾਂ ਕਮੈਂਟ 'ਚ ਆਪਣਾ ਨੰਬਰ ਜ਼ਰੂਰ ਦੱਸ ਦਿਓ। ਸਸਤੀ ਦੇਣੀ ਹੋਈ, ਕੋਈ ਪੰਜ ਦਸ ਹਜ਼ਾਰ ਵੀਹ ਹਜ਼ਾਰ ਵਾਲੇ ਮੰਗਣ ਵਾਲਾ ਨਾ ਇਹ ਨਾ ਕਰਿਓ, ਸ਼ੌਂਕ ਵਾਲਾ ਬੰਦਾ ਵਾ। ਕੱਟੀ ਆ, ਮਤਲਬ ਬੱਚੇ ਕੱਢੇ ਨੇ ਤਾਂ ਬੱਚਾ ਤੁਹਾਨੂੰ ਉੱਪਰ ਵਿਖਾਇਆ ਸੀ ਇੱਕ, ਜਿਹੜਾ ਚਾਰ ਚਾਰ ਬੰਨੀਆਂ ਹੈ ਨਾ ਜਿਹਦੀਆਂ, ਉਹੀ ਨਾ ਇੱਕ ਕੱਟ ਜ਼ੀਰੋ ਕਲੀ ਦਾ ਜਿਹੜਾ ਬੱਚਾ ਹੈ, ਇੱਕੋ ਹੀ ਆ ਤੇ ਦੋ ਆ?
ਨਹੀਂ ਨਹੀਂ ਕੱਟਿਆ ਸੀ ਜਿਹੜਾ ਗੋਲ ਕੀਤਾ ਜ਼ੀਰੋ ਕਲੀ ਦਾ। ਦੋ ਆ, ਇੱਕ ਸਾਰੇ ਹੀ ਜਿਹੜਾ।
ਆ ਜਿਹੜਾ ਇੱਕ ਸਾਰ ਵਿਖਾਇਆ ਨਾ ਬੱਧਾ ਜਿਹੜਾ, ਤੇ ਇੱਕ ਦੂਜਾ ਵਾ ਕੱਟਿਆ ਜਿਹੜਾ ਜ਼ੀਰੋ ਕਲੀ ਦਾ, ਉਹ ਇਸੇ ਜੋੜੇ ਦੇ ਬੱਚੇ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਕਬੂਤਰੀ ਇੱਕ ਉਹਦੇ ਨਾਲ ਦੀ ਲੱਭਦੇ, ਜੇ ਕਿਸੇ ਵੀਰ ਕੋਈ ਤੇ ਆਪਣਾ ਨੰਬਰ ਜ਼ਰੂਰ ਦਿਓ। ਹੂੰ ਠੀਕ ਆ ਲਓ।
ਇਹ ਕਬੂਤਰੀ ਫੜੀ ਸੀ, ਟੈਡੀ ਆ।
ਟੈਡੀ ਕਬੂਤਰੀ,
ਇਹਦੇ ਪੈਰੀਂ ਰੰਗ ਲੱਗੇ ਤੇ ਦੋ ਕੜੀਆਂ ਪਈਆਂ, ਇੱਕ ਟੈਲੀਫੋਨ ਵਾਲੀ ਤੇ ਇੱਕ ਦੂਜੀ।
ਲੈ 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 ਰੰਗ ਵਿਖਾ ਦਈਏ ਇਹਦਾ। ਆਹ ਟੈਡੀ ਕਬੂਤਰੀ, ਹੂੰ ਵਿਖਾਓ, ਇਹਦਾ ਰੰਗ ਲੱਗਾ ਹੋਣਾ ਮੇਰੇ ਹਿਸਾਬ ਨਾਲ।
ਰੰਗ ਲੱਗੇ, ਖੱਟੇ ਰੰਗ ਲੱਗੇ ਹਵਾਈ।
ਇੱਧਰੋਂ ਤੇ ਇੱਧਰੋਂ ਵੀ ਲੱਗੇ ਆ। ਵੇਖੋ, ਨੰਬਰ ਵੀ ਇਹਦੇ ਪਿਆ ਵਾ।
ਆਹ ਟੈਲੀਫੋਨ ਵਾਲੀ ਕਿਹੜੀ ਤੇ ਆਹ ਦੂਜੀ ਕਿਹੜੀ ਸਾਦੀ।
ਹੂੰ ਆਹ ਟੈਡੀ ਕਬੂਤਰੀ ਆ। ਇਹਦੇ ਨਾਲ ਤੁਹਾਨੂੰ ਜਿਹੜਾ ਕਬੂਤਰ ਲੱਗਾ ਉਹ ਵੀ ਤੁਹਾਨੂੰ ਵਿਖਾਉਂਦੇ ਜੋੜਾ। ਤੇ ਇਹਦਾ ਬੱਚਾ ਨਿਕਲਿਆ ਕੋਈ?
ਇਹਦਾ ਬੱਚਾ ਛੋਟਾ ਇੱਕੋ ਨਿਕਲਿਆ।
ਅੱਛਾ, ਛੋਟਾ ਇੱਕੋ ਹੀ ਨਿਕਲਿਆ ਇਹ।
ਹਾਂਜੀ।
ਹੂੰ ਕਿਹੜਾ ਇਹਦੇ ਨਾਲ ਨਰ ਲੱਗਾ ਵਿਖਾਓ। ਆਹ ਟੈਡੀ ਕਬੂਤਰ ਲੱਗਾ ਜੋ
ਆਹ ਨਾਰਸੇ ਕਬੂਤਰੀਆਂ ਲੱਗਾ।
ਉਸੇ ਕਬੂਤਰੀ ਨਾਲ ਲੱਗਾ। ਆਹ ਨਰ ਆ। ਹੂੰ ਆਹ ਇਹਦਾ ਕਾਟਾ ਪਰ ਵਿਖਾਓ ਇਹਦਾ। ਇਹ ਮਤਲਬ ਕੱਟਿਆ ਵਾ, ਪਰ ਇਹਨੇ ਕੱਢਣ ਦਿਆ ਨਾਲ। ਹੂੰ ਇਹਦੀ ਬੰਦ ਪੂਛ ਫੜੀ ਦੇ ਘੱਟ ਹੀ ਆ ਤੇ ਤਾਂ ਨਾ ਫਿਰ ਓਪਰਾ ਜਿਹਾ ਕਰਦੇ ਆ।
ਆਨੇ ਫੜੇ ਨਹੀਂ ਕਦੀ ਮੈਂ ਤੇ ਇਤਨੇ ਥੱਲੇ ਤੁਰੇ ਫਿਰਦੇ ਰਹਿੰਦੇ ਵਿਹੜੇ 'ਚ।
ਹੂੰ ਇਹ ਵੀ ਇੱਕ ਵੀਰ ਨੇ ਦਿੱਤਾ ਹੈ ਬੱਚੇ ਕਢਾਉਣ ਵਾਸਤੇ,
ਇਹ ਰਾਣਾ ਮਣਿਆਲੇ ਵਾਲਾ।
ਰਾਣੇ ਮਨਿਆਲੇ ਵਾਲੇ ਵੀਰ ਕੋ ਆਇਆ ਇਹਨਾਂ ਨੂੰ ਬੱਚੇ ਕਢਾਉਣ ਵਾਸਤੇ।
ਹਾਂਜੀ।
ਟੈਡੀ ਕਬੂਤਰ ਚੰਗਾ ਵਾ। ਚਲੋ, ਇੱਕ ਆਹ ਕਬੂਤਰੀ ਆ ਟੈਡੀ ਪੱਠੀ ਆ ਜੀ, ਇਹਨੂੰ ਵੀ ਜੋੜੇ ਲਾਉਣਾ ਵਾ। ਵੇਖੋ ਕਿੱਡੀ ਮੋਟੀ ਅੱਖ ਤੇ ਪਲਕ ਵੇਖੋ ਇਹਦੀ, ਚੁੰਝ ਵੇਖੋ। ਹੂੰ ਆਹ ਇਹਦੇ ਪਰਾਂ ਨੂੰ ਵੇਖਿਓ, ਕਮੈਂਟ ਕਰਕੇ ਦੱਸਿਓ ਵੀ ਕੀ ਪ੍ਰੋਬਲਮ ਆ।
ਇਦਾਂ ਦੇ ਤੇ ਪਰ ਹੋ ਗਏ, ਪਹਿਲਾਂ ਚੰਗੀ ਭਲੀ ਵਧੀਆ ਸੀ।
ਹੂੰ ਮਤਲਬ ਕਿ ਕੋਈ ਮੱਖੀ ਮੁੱਖੀ ਜਾਂ ਟਿੱਡੀ ਟੁੱਡੀ ਲੜਦੀ ਆ ਜਾਂ ਕੋਈ ਕਬੂਤਰੀ 'ਚ ਕੋਈ ਚੀਜ਼ ਦੀ ਕਮੀ ਆ। ਜਿਹੜੇ ਵੀਰ ਨੂੰ ਪਤਾ ਹੈ ਨਾ ਤੇ ਕਮੈਂਟ ਦੇ ਵਿੱਚ ਦੱਸਿਓ ਜ਼ਰੂਰ। ਆਹ ਕਬੂਤਰੀ ਤੇ ਇੱਦਾਂ ਦਾ ਪਰ ਹੋ ਗਿਆ ਵੇਖੋ, ਆਹ ਵੇਖੋ, ਆਹ ਕਿੱਦਾਂ ਇੱਦਾਂ ਦੇ ਹੋ ਗਏ ਆ। ਥੱਲੇ ਨਵੇਂ ਪਰ ਵੀ ਕੱਢਣ ਦੀ ਆ।
ਹਾਂਜੀ।
ਹੂੰ ਠੀਕ ਆ। ਜਿਹੜੀ ਮੁੱਛਾਂ ਵਾਲੀ ਹੁੰਦੀ ਨਾ ਟਿੱਡੀ ਚਿੱਟੀ, ਇਹ ਉਹਦੇ ਨਾਲ ਪਰ ਖਰਾਬ ਹੁੰਦੇ ਆ। ਇੱਥੇ ਬੜੀਆਂ ਹੈਗੀਆਂ ਤੇ ਉਹ ਹੁਣ ਉਹ ਵੇਖੀਆਂ ਵਾ, ਉਹਦੇ ਨਾਲ ਪਰ ਪੁਰ ਕੇ ਤੇ ਰਾਤ ਖਾਂਦੀ ਰਹੀ ਆ। ਕੋਈ ਨਹੀਂ, ਹੁਣ ਟਿੱਡੀਆਂ ਦਾ ਇਲਾਜ ਹੁਣੇ ਹੋ ਜਾਣਾ ਵਾ।
ਆਹੋ, ਥੱਲੇ ਵੜ ਗਈਆਂ ਹੁਣ। ਹੁਣ ਮੈਂ ਅੱਜ ਹੁਣੇ ਕਰ ਦੇਣਾ।